ਬੀਤੇ ਦਿਨੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਬੜਿੰਗ ਵੱਲੋਂ ਸਾਬਕਾ ਗ੍ਰਹਿ ਮੰਤਰੀ ਰਹਿ ਚੁੱਕੇ ਮਰਹੂਮ ਸਰਦਾਰ ਬੂਟਾ ਸਿੰਘ ਖਿਲਾਫ ਵਰਤੀ ਗਈ ਘਟੀਆ ਸ਼ਬਦਾਵਲੀ ਨੂੰ ਲੈ ਕੇ ਜਿੱਥੇ ਬਾਲਮੀਕ ਸਮਾਜ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਉੱਥੇ ਹੀ ਫਗਵਾੜਾ ਵਿਖੇ ਵੀ ਬਾਲਮੀਕ ਸਮਾਜ ਵੱਲੋਂ ਰੈਸਟ ਹਾਊਸ ਤੋਂ ਰੋਸ ਪ੍ਰਦਰਸ਼ਨ ਕਰਦਿਆਂ ਮੁੱਖ ਜੀਟੀ ਰੋਡ ਤੇ ਰਾਜਾ ਬੜਿੰਗ ਦਾ ਪੁਤਲਾ ਫੂਕਿਆ ਗਿਆ। ਇਸ ਦੌਰਾਨ ਸਮੂਹ ਬਾਲਮੀਕ ਸਮਾਜ ਦੇ ਆਗੂਆਂ ਨੇ ਰਾਜਾ ਬੜਿੰਗ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ। ਇਸ ਤੋਂ ਉਪਰੰਤ ਸਮੂਹ ਆਗੂ ਇਸ ਮਾਮਲੇ ਨੂੰ ਲੈ ਕੇ ਨਿਗਮ ਮੇਅਰ ਰਾਮਪਾਲ ਉੱਪਲ ਨੂੰ ਮਿਲੇ, ਜਿੱਥੇ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਪਾਸੋਂ ਰਾਜਾ ਬੜਿੰਗ ਉੱਪਰ ਕਾਰਵਾਈ ਕਰਨ ਦੀ ਵੀ ਮੰਗ ਕੀਤੀ। ਇਸ ਤੋਂ ਇਲਾਵਾ ਆਗੂਆਂ ਨੇ ਕਾਂਗਰਸ ਹਾਈ ਕਮਾਂਡ ਪਾਸੋਂ ਮੰਗ ਕੀਤੀ ਕਿ ਰਾਜਾ ਬੜਿੰਗ ਨੂੰ ਪਾਰਟੀ ਤੋਂ ਬਰਖਾਸਤ ਕੀਤਾ ਜਾਵੇ। ਉਨ੍ਹਾਂ ਕਿਹਾ ਕਿ ਅਗਰ ਰਾਜਾ ਬੜਿੰਗ ਉੱਪਰ ਕਾਰਵਾਈ ਨਾ ਕੀਤੀ ਗਈ ਤਾਂ ਕਾਂਗਰਸ ਪਾਰਟੀ ਨੂੰ ਵੀ 2027 ਦੀਆਂ ਚੋਣਾਂ ਵਿੱਚ ਇਸ ਦਾ ਖਮਿਆਜਾ ਭੁਗਤਣਾ ਪਵੇਗਾ, ਜਿਸ ਦੀ ਜ਼ਿੰਮੇਵਾਰੀ ਕਾਂਗਰਸ ਪਾਰਟੀ ਦੀ ਹੋਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਾਰੇ ਸ਼ਹਿਰ ਨੂੰ ਪਤਾ ਵਾ, ਪੂਰੇ ਪੰਜਾਬ ਨੂੰ ਪਤਾ ਵਾ ਕਿ ਰਾਜਾ ਬੜਿੰਗ ਨੇ ਸਰਦਾਰ ਬੂਟਾ ਸਿੰਘ ਜੀ ਨੂੰ ਜੋ ਅਪਸ਼ਬਦ ਬੋਲੇ ਆ, ਉਹਦੇ ਸਬੰਧ 'ਚ ਅਸੀਂ ਅੱਜ ਪੁਤਲਾ ਫੂਕਿਆ ਵਾ। ਔਰ ਅਸੀਂ ਇਹੋ ਜਿਹੇ ਬੰਦਿਆਂ ਨੂੰ ਚੇਤਾਵਨੀ ਦਿੰਨੇ ਆ ਕਿ ਇਹੋ ਜਿਹੇ ਜਿਹੜੇ ਬੰਦੇ ਆ ਨਾ, ਇਹਨੂੰ ਆਪਣੇ ਮੂੰਹ ਬੰਦ ਕਰ ਲੈਣ। ਅੱਜ ਕੱਲ੍ਹ ਐਸਸੀ ਸਮਾਜ ਸਾਡਾ ਪੜ੍ਹਿਆ ਲਿਖਿਆ, ਕੋਈ ਅਨਪੜ੍ਹ ਹੈ ਨਹੀਂ ਸਾਡਾ ਐਸਸੀ ਸਮਾਜ। ਜਿਹੜੇ ਸਾਡੇ ਬੰਦਿਆਂ ਨੇ ਜਾਂ ਸਾਡੇ ਲੀਡਰਾਂ ਨੇ ਜਿੱਦਣ ਇਹ ਗੱਲ ਕਹੀ ਆ ਤਰਨ ਤਾਰਨ ਦੇ ਵਿੱਚ, ਉਹ ਸਾਡੇ ਅਖੌਤੀ ਲੀਡਰ ਜਿਹੜੇ ਆ ਤਾੜੀਆਂ ਮਾਰਦੇ ਜਿਹੜੇ ਰਾਜਾ ਬੜਿੰਗ ਦੀ ਗੱਲ ਕਹੀ ਹੈ ਜਦੋਂ ਇਹ। ਅੱਜ ਇਹਨਾਂ ਨੂੰ ਕਹਿਣ ਦਾ ਵੀ ਫੈਸਲਾ ਕਰ ਲਓ, ਕਿਸ ਗੱਲ ਦਾ ਫੈਸਲਾ ਕਰ ਲਈਏ ਅਸੀਂ? ਇਹਦਾ ਮਤਲਬ ਜੇ ਮੈਂ ਗੱਲ ਕਹਿ ਦੇਵਾਂ ਕੋਈ, ਬਾਅਦ ਚ ਆ ਕੇ ਮਾਫੀ ਮੰਗ ਲਵਾਂ। ਇਦਾਂ ਦੀਆਂ ਗੱਲਾਂ ਜਿਹੜੇ ਨਾ ਤੁਸੀਂ ਕਰਦੇ ਆ ਪਵਨ ਆਰੀਆ ਜੀ, ਇਹਨੂੰ ਬੰਦ ਕਰੋ। ਮੈਂ ਜੀ ਇਹਨੂੰ ਬੰਦ ਕਰੋ ਗੱਲਾਂ ਕਰਨੀਆਂ। ਆਹ ਸਾਡੇ ਰਾਜਕੁਮਾਰ ਵੇਰਕਾ ਜੀ ਆ ਅੰਮ੍ਰਿਤਸਰ ਦੇ, ਉਹਨਾਂ ਨੂੰ ਵੀ ਇੱਕ ਗੱਲ ਕਹਿਣਾ ਵੀ ਜਿਹੜੇ ਤੁਸੀਂ ਮਾਫੀ ਮੰਗਣ ਦੀ ਗੱਲ ਕਰਦੇ ਆ ਨਾ, ਇਹਨਾਂ ਨੂੰ ਇਹ ਗੱਲਾਂ ਨੂੰ ਬੰਦ ਕਰ ਲਓ। ਕੱਲ੍ਹ ਨੂੰ ਤੁਹਾਨੂੰ ਕਿਸੇ ਨੇ ਕਹਿ ਤਾ ਤਾਂ ਕਿਸੇ ਵਾਲਮੀਕੀ ਸਮਾਜ ਨੇ, ਐਸਸੀ ਸਮਾਜ ਨੇ ਤੁਹਾਡੇ ਮਗਰ ਕਿਸੇ ਨੇ ਖੜਨਾ। ਚੇਤਾਵਨੀ ਦਿੰਦੇ ਆ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਵੀ, ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ ਔਰ ਕਾਂਗਰਸ ਨੂੰ ਵੀ ਚੇਤਾਵਨੀ ਦਿੰਦੇ ਆ, ਇਹਨਾਂ ਨੂੰ ਪ੍ਰਧਾਨਗੀ ਪਦ ਤੋਂ ਬਰਖਾਸਤ ਕੀਤਾ ਜਾਵੇ। ਜੈ ਵਾਲਮੀਕੀ।
ਜਿਹੜਾ ਕਾਂਗਰਸ ਦੇ ਪ੍ਰਧਾਨ ਰਾਜਾ ਬੜਿੰਗ ਨੇ ਸਾਡੇ ਰਹਿਬਰ ਸਰਦਾਰ ਬੂਟਾ ਸਿੰਘ ਜੀ ਬਾਰੇ ਬੜੇ ਅਪਸ਼ਬਦ ਵਰਤਿਆ, ਜਾਤੀ ਸੂਚਕ ਸ਼ਬਦ ਵਰਤਿਆ। ਅਸੀਂ ਪੂਰਾ ਵਾਲਮੀਕ ਸਮਾਜ, ਮਜ਼੍ਹਬੀ ਸਮਾਜ ਇਹਦੀ ਨਿੰਦਾ ਕਰਦੇ ਹਾਂ। ਅਸੀਂ ਕਾਂਗਰਸ ਪਾਰਟੀ ਦੇ ਮੁੱਖ ਨੂੰ ਕਹਿੰਦੇ ਹਾਂ ਕਿ ਇਸ ਰਾਜਾ ਬੜਿੰਗ ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਵੇ ਤੇ ਸਾਡੇ ਸਮਾਜ ਦੇ ਹਵਾਲੇ ਕੀਤਾ ਜਾਵੇ। ਸਾਡਾ ਸਮਾਜ ਪੜ੍ਹਿਆ ਲਿਖਿਆ ਵਾ, ਸਾਡੇ ਬੱਚੇ ਜੁੱਤੀਆਂ ਲੈ ਕੇ ਇਹਦਾ ਸਵਾਗਤ ਕਰਨਗੇ। ਜਿਹੜੇ ਲੋਕ ਸਾਨੂੰ ਨੀਚ ਦੱਸਦੇ ਆ, ਪੱਠੇ ਪਾਉਣ ਵਾਲਾ ਦੱਸਦੇ ਆ, ਇਹ ਹੁਣ ਯੁੱਗ ਬਦਲ ਚੁੱਕਾ ਵਾ। ਰਾਜਾ ਵੜਿੰਗ ਜੀ, ਇੰਨੀਆਂ ਡਿਗਰੀਆਂ ਤੁਹਾਡੇ ਕੀ, ਤੁਹਾਡੇ ਕਿਸੇ ਖਾਨਦਾਨ ਚੋਂ ਨਹੀਂ ਹੋਣੀਆਂ ਜਿੰਨੀਆਂ ਸਰਦਾਰ ਬੂਟਾ ਸਿੰਘ ਕੋਲ ਸੀ। ਸਰਦਾਰ ਬੂਟਾ ਸਿੰਘ ਜੀ 8 ਵਾਰ ਐਮਪੀ ਰਹਿ ਚੁੱਕੇ ਆ।
ਕੋਈ ਮੇਰੇ ਖਿਆਲ ਇੱਕ ਦੋ ਵਾਰੀ ਬਣਦਾ, ਇਹ ਅੱਠ ਵਾਰੀ ਬਣਦੇ, ਆਪਣੀ ਕਾਬਲੀਅਤ ਨਾਲ ਬਣਦੇ ਆ। ਔਰ ਤੁਹਾਨੂੰ ਦੱਸ ਦਈਏ, ਇਹ ਸਮਾਜ ਹੁਣ ਬਹੁਤ ਤਰੱਕੀਆਂ ਵੱਲ ਜਾ ਰਿਹਾ ਵਾ, ਤੇ ਇਸ ਕਰਕੇ ਕਿਸੇ ਦੀ ਅਸੀਂ ਨਾ ਨਿੰਦਾ ਕਰਦੇ ਆ ਤੇ ਨਾ ਨਿੰਦਾ ਸੁਣਨਾ ਚਾਹੁੰਦੇ ਆ। ਅਸੀਂ ਆਪਣੇ ਵਾਲਮੀਕੀ ਸਮਾਜ ਅਤੇ ਮਜ਼੍ਹਬੀ ਸਮਾਜ ਦੇ ਲੀਡਰਾਂ ਨੂੰ ਵੀ ਕਹਿੰਦੇ ਆ ਕਿ ਇਹਦੀ ਪੈਰਵੀ ਕਰਨੀ ਹਟ ਜਾਓ, ਨਹੀਂ ਤਾਂ ਤੁਹਾਡਾ ਵੀ ਬੁਰਾ ਹਾਲ ਹੋਊਗਾ। ਜੈ ਵਾਲਮੀਕੀ, ਹਰ ਹਰ।
ਜਿਵੇਂ ਕਿ ਸਾਰੇ ਹੀ ਜਾਣਦੇ ਨੇ ਕਿ ਬੀਤੇ ਦਿਨੀ ਇਹ ਜੋ ਬੜਿੰਗ ਨੇ ਸਰਦਾਰ ਬਹਾਦਰ ਸਰਦਾਰ ਬੂਟਾ ਸਿੰਘ ਪ੍ਰਤੀ ਬੜੀ ਭੱਦੀ ਜਿਹੀ ਟਿੱਪਣੀ ਕੀਤੀ ਹੈ। ਮੈਂ ਦੱਸ ਦੇਣਾ ਚਾਹੁੰਦਾ, ਬੂਟਾ ਸਿੰਘ ਜਿਹੜਾ ਪ੍ਰਤੀ ਉਹਨਾਂ ਨੇ ਬੜੀ ਭੱਦੀ ਟਿੱਪਣੀ ਕੀਤੀ ਹੈ, ਮੈਂ ਦੱਸ ਜਾਣਾ ਚਾਹੁੰਦਾ ਇਹ ਬੜਿੰਗ ਨੂੰ ਵੀ ਜਿਹੜੀਆਂ ਕੁਰਸੀਆਂ ਦਾ ਤੁਸੀਂ ਨਿੱਘ ਮਾਣਦੇ ਹੋ ਨਾ, ਇਹ ਇਹੀ ਐਸੀ ਸਮਾਜ ਦੀ ਬਦੌਲਤ ਆ, ਕਿਉਂਕਿ ਸਾਨੂੰ ਇਹ ਜਿਹੜਾ ਕਾਲੇ ਪੀਲੇ ਦੱਸਦਾ ਫਿਰਦਾ, ਅਖੇ ਪੱਠੇ ਕੁਤਰਨ ਵਾਲੇ ਦੱਸਦਾ ਫਿਰਦਾ। ਮੈਂ ਕਾਂਗਰਸ ਦੀ ਪਾਰਟੀ ਤੇ ਹਾਈ ਕਮਾਂਡ ਅੱਗੇ ਇਹ ਬੇਨਤੀ ਕਰਦਾ ਕਿ ਜਿਹੜਾ ਸਾਡਾ ਇਹ ਰੋਸ ਆ ਜਾਂ ਧਰਨਾ ਮੁਜ਼ਾਹਰਾ ਆ, ਇਹ ਸਾਡਾ ਕਿਸੇ ਪਾਰਟੀ ਖਿਲਾਫ ਨਹੀਂ ਹੋ, ਇਸ ਸ਼ਖਸ ਖਿਲਾਫ ਆ, ਬੜਿੰਗ ਖਿਲਾਫ। ਸੋ ਮੇਰੀ ਬੇਨਤੀ ਆ ਹਾਈ ਕਮਾਂਡ ਨੂੰ ਵੀ ਜਲਦ ਤੋਂ ਜਲਦ ਇਹਨੂੰ ਇਸ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ, ਬਰਖਾਸਤ ਦੇ ਨਾਲ ਦੀ ਨਾਲ ਇਹਨੂੰ ਕਾਂਗਰਸ ਪਾਰਟੀ ਵਿੱਚੋਂ ਵੀ ਕੱਢਿਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਜੇਕਰ ਕਾਂਗਰਸ ਪਾਰਟੀ ਸਾਡੀ ਗੱਲ ਨੂੰ ਅਣਸੁਣੀ ਕਰਦੀ ਆ ਤੇ 2027 ਦੇ ਵਿੱਚ ਇਹਨਾਂ ਨੂੰ ਐਸੀ ਸਮਾਜ ਦਾ ਕਾਂਗਰਸ ਪਾਰਟੀ ਨੂੰ ਸਾਹਮਣਾ ਕਰਨਾ ਪਊਗਾ। ਜੈ ਵਾਲਮੀਕੀ ਜੀ।